ਕਿ ਜਦੋਂ ਮੈਂ ਫਾਈਲਾਂ ਫਰੋਲੀਆਂ, ਦਲਿਤਾਂ ਨੇ ਦਲਿਤਾਂ ਨੂੰ ਖਾਧਾ। ਇਹ ਕਿਵੇਂ ਖਾ ਗਏ ਵੀ? ਇੱਕ ਨਾ ਵਜ਼ੀਫੇ ਹੁੰਦੇ ਆ ਦੋ, ਇੱਕ ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ, ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ। ਸੈਂਟਰ ਸਰਕਾਰ ਦਿੰਦੀ ਆ ਉਹ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ। ਤੀਹ ਕੁ ਪਰਸੈਂਟ ਪੰਜਾਬ ਸਰਕਾਰ ਪਾਉਂਦੀ ਹੈ, ਸੱਤਰ ਪੈਸੇ ਉਹ ਪਾਉਂਦੇ ਆ। ਜੇ ਤੀਹ ਨਾ ਪਾਓ ਤਾਂ ਉਹ ਸੱਤਰ ਦਿੰਦੇ ਨਹੀਂ, ਜਾਂ ਫਿਰ ਸੱਤਰ ਵਾਪਸ ਚਲੇ ਜਾਂਦੇ ਨੇ। ਇਹਨਾਂ ਨੇ ਕੀ ਕੀਤਾ, ਉਹਨਾਂ ਕਹਿਤਾ ਵੀ ਤੀਹ ਪਾ ਦਿੰਨੇ ਆ ਜੀ, ਉਹਨਾਂ ਤੋਂ ਸੱਤਰ ਮੰਗਾ ਕੇ ਉਹਨਾਂ ਵਾਲੇ ਸੱਤਰ ਹੀ ਖਾ ਗਏ। ਆਪਦੇ ਵਾਲੇ ਤਾਂ ਪਾਉਣੇ ਕੀ ਸੀ, ਉਹਨਾਂ ਵਾਲੇ ਸੱਤਰ ਖਾ ਗਏ। ਉਹ ਕਹਿੰਦੇ ਵਾਪਸ ਦਿਓ, ਕਹਿੰਦੇ ਉਹ ਤਾਂ ਖਾ ਗਏ। ਧਰਮਸੋਤ ਹੋਰੀ ਫੜਿਆ ਬੰਦਾ ਜੀ, ਵਿਜੀਲੈਂਸ ਭੇਜ ਕੇ ਫੜਿਆ ਸਵੇਰੇ ਚਾਰ ਵਜੇ। ਜੰਗਲਾਤ ਮਹਿਕਮੇ ਦਾ ਮੰਤਰੀ ਸੀ, ਜੰਗਲ ਹੀ ਖਾ ਗਿਆ। ਬੂਟੇ ਲਾਉਣ ਦੇ ਪੈਸੇ ਅੱਡ, ਬੂਟਾ ਵਢਾਉਣ ਦੇ ਪੈਸੇ ਅੱਡ। ਮੈਂ ਕਿਹਾ ਫੜੋ ਓਏ ਫੜੋ ਯਾਰ, ਇਹੋ ਜਿਹੇ ਪੋਸਟ ਮੈਟ੍ਰਿਕ ਪ੍ਰੀ ਮੈਟ੍ਰਿਕ ਤੁਹਾਡੇ ਆਪਣੇ ਸਮਾਜ ਦੇ ਬੰਦੇ ਤੁਹਾਡੇ ਆਪਣੇ ਸਮਾਜ ਨੂੰ ਖਾ ਗਏ। ਦੁੱਖ ਇਸ ਗੱਲ ਦਾ ਹੁੰਦਾ, ਇੱਕ ਲੋਹੇ ਦੀ ਤੇ ਸੋਨੇ ਦੀ ਦੁਕਾਨ ਸਾਹਮਣੇ ਸਾਹਮਣੇ ਸੀ ਬਾਜ਼ਾਰ 'ਚ। ਇੱਕ ਦਿਨ ਲੋਹੇ ਨੇ ਸੋਨੇ ਨੂੰ ਲਾਂਭਾ ਦਿੱਤਾ, ਦੋਨੇ ਇਕੱਠੇ ਬੈਠੇ, ਸੋਨਾ ਤੇ ਲੋਹਾ। ਸੋਨੇ ਨੇ ਲੋਹੇ ਨੂੰ ਕਿਹਾ, ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਜਦੋਂ ਮੇਰੇ ਹਥੌੜਾ ਵੱਜਦਾ ਮੇਰੀ ਕਦੇ ਆਵਾਜ਼ ਆਈ ਹੈ? ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ ਯਾਰ ਐਡੀਆਂ ਚੀਕਾਂ ਮਾਰਦਾ ਤੂੰ। ਲੋਹਾ ਕਹਿੰਦਾ ਮਿੱਤਰਾ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੂੰ ਸੋਨਾ ਹੈ ਤੇ ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਨੇ ਤਾਂ ਕੁੱਟਣਾ ਹੀ ਹੁੰਦਾ ਹੈ, ਸ਼ਰੀਕ ਤਾਂ ਜੰਮੇ ਹੀ ਕੁੱਟਣ ਵਾਸਤੇ ਨੇ, ਮਾਰਨ ਵਾਸਤੇ ਨੇ। ਉਹ ਜਦੋਂ ਤੇਰੀ ਤੈਨੂੰ ਤੇਰਾ ਹੌਲੀ ਹੌਲੀ ਆਵਾਜ਼ ਆਉਂਦੀ ਹੈ। ਮੈਨੂੰ ਦੁੱਖ ਇਸ ਗੱਲ ਦਾ, ਓਏ ਮੇਰੀਆਂ ਚੀਕਾਂ ਤਾਂ ਜ਼ਿਆਦਾ ਨਿਕਲਦੀਆਂ ਨੇ, ਮੈਨੂੰ ਮੇਰੇ ਆਪਦੇ ਕੁੱਟਦੇ ਨੇ। ਲੋਹੇ ਦਾ ਹੀ ਹਥੌੜਾ, ਲੋਹੇ ਹੀ ਕੁੱਟਦਾ। ਜਦੋਂ ਆਪਣੇ ਆਪਣਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ ਆ ਵੀਹ ਕਿਲੋਮੀਟਰ ਤੇ ਪਿੰਡ ਹੈ, ਆ ਲੁੱਟਦੇ ਨੇ ਜਦੋਂ ਆ ਬਾਦਲ ਕੇ, ਦੁੱਖ ਉਦੋਂ ਹੁੰਦਾ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ।
ਇਹ ਤਾਂ ਸ਼ੁਕਰ ਹੈ ਯਾਰ ਤੁਹਾਡਾ, ਜਿਉਂਦੇ ਰਹੋ ਤੁਸੀਂ। ਇਹ ਤੁਸੀਂ ਕੰਡਾ ਕੱਢਤਾ, ਇਹ ਤਾਂ ਮਹਾਰਾਜ ਦੀ ਸਹੁੰ ਯਾਰ, ਇਹ ਤਾਂ ਬਹੁਤ ਵੱਡਾ ਪੰਗਾ ਸੀਗਾ। ਲੈ ਕੇ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ, ਅੱਜ ਹੀ ਸਵੇਰੇ ਲਿਖੀ ਹੈ, ਅੱਜ ਪਹਿਲੀ ਵਾਰ ਸੁਣਾ ਰਿਹਾ। ਕਿੱਕਲੀ ਟੂ ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ ਅਕਾਲੀ ਦਲ ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰੀ ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਬੜੀ ਮੌਜ ਲੁੱਟੀ ਐ, ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ। ਠੀਕ ਲੱਗਿਆ? ਹਾਂਜੀ ਹੈ ਜੀ।
ਕੀ ਆਖੇ? ਦੁਬਾਰਾ ਸੁਣਾਵਾਂ? ਅੱਛਾ, ਜੜ ਦੁਬਾਰੇ ਪੱਟਣੀ ਹੈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਸੀ ਤੋਂ ਵੱਡੇ ਬਲ ਆਉਂਦੇ ਸੀ, ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਹੈ, ਅਕਾਲੀ ਦਲ ਵਾਲੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਰਾਜਨੀਤੀ ਵਿੱਚੋਂ ਬਾਦਲ ਪਰਿਵਾਰ ਦੀ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਇਹ ਮੁਕਾਬਲਾ ਕਰਨਾ ਆਪਣਾ। ਸੋ ਵੀਰੋ, ਵਾਲੇ ਸਮੇਂ 'ਚ, ਆਉਣ ਵਾਲੇ ਸਮੇਂ 'ਚ ਦਲਿਤ ਪਰਿਵਾਰਾਂ ਵਾਸਤੇ, ਗਰੀਬਾਂ ਵਾਸਤੇ ਜਿਹੜੇ ਆਪਾਂ ਸਕੂਲ ਬਣਾ ਰਹੇ ਹਾਂ, ਉੱਥੇ ਕੌਣ ਪੜ੍ਹਦਾ ਹੈ? ਗਰੀਬ ਪੜ੍ਹਦੇ। ਮੇਰੀ ਇੱਕ ਸੋਚ ਹੈ, ਮੇਰੀ ਇੱਕ ਵਿਜ਼ਨ ਹੈ, ਮੈਂ ਬਹੁਤ ਸੋਚਦਾ ਰਹਿਣਾ ਕਿਉਂਕਿ ਮੈਂ ਇਸੇ ਕੰਮ ਤੇ ਹੀ ਹਾਂ ਹੁਣ ਕਿ ਭਗਵੰਤ ਮਾਨਾ ਪੰਜਾਬ ਵਾਸਤੇ ਹੋਰ ਸੋਚ ਯਾਰ, ਪਰਮਾਤਮਾ ਤੋਂ ਬਲ ਲੈ ਕੇ, ਸਮੱਤ ਲੈ ਕੇ ਕੋਈ ਸੋਚ, ਕੀ ਕਰੀਏ ਨਵਾਂ, ਕੀ ਕਰੀਏ ਹੋਰ। ਮੈਂ ਸੋਚ ਰਿਹਾ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ ਬਣਾਉਣੀ ਚਾਹੁੰਦਾ। ਤੁਸੀਂ ਕਹੋਗੇ ਆਹ ਕੀ ਗੱਲ ਹੋ ਗਈ ਯਾਰ, ਮਜਬੂਰੀ ਨੂੰ ਮਰਜ਼ੀ ਮਤਲਬ? ਅੱਜ ਕੋਈ ਗਰੀਬ, ਕੋਈ ਦਲਿਤ, ਕੋਈ ਘੱਟ ਇਨਕਮ ਵਾਲਾ ਪਰਿਵਾਰ ਬਿਮਾਰ ਹੋ ਜੇ, ਉਹਦੀ ਮਜਬੂਰੀ ਹੈ ਕਿ ਉਹਨੂੰ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪਊ, ਭਾਵੇਂ ਪੈਲੀ ਵਿਕ ਜੇ ਜਾਂ ਜਨਾਨੀ ਦੇ ਗਹਿਣੇ ਵਿਕ ਜਾਣ, ਮਜਬੂਰੀ ਹੈ।
ਪ੍ਰਾਈਵੇਟ ਹਸਪਤਾਲ ਚ ਲਾਉਣ ਇਲਾਜ ਕਰਾਉਣਾ ਪਊ, ਸਰਕਾਰੀ ਤੇ ਯਕੀਨ ਨਹੀਂ ਰਿਹਾ, ਮਸ਼ੀਨਾਂ ਨਹੀਂ ਹੈਗੀਆਂ, ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ। ਅੱਜ ਮਜਬੂਰੀ ਹੈ ਕਿ ਗਰੀਬ ਨੂੰ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ ਪਊ, ਸਰਕਾਰੀ ਤੇ ਯਕੀਨ ਨਹੀਂ ਰਿਹਾ, ਮਾਸਟਰ ਨਹੀਂ ਹੈਗੇ, ਉੱਥੇ ਬੈਠਣ ਨੂੰ ਬੈਂਚ ਨਹੀਂ ਹੈਗੇ, ਬਾਥਰੂਮ ਨਹੀਂ ਹੈਗੇ, ਪੀਣ ਨੂੰ ਪਾਣੀ ਨਹੀਂ ਹੈਗਾ, ਕਿਤਾਬਾਂ ਨਹੀਂ ਹੈਗੀਆਂ, ਵਰਦੀਆਂ ਨਹੀਂ ਹੈਗੀਆਂ। ਪਰ ਮੈਂ ਇਹਨਾਂ ਦੋਨੇ ਮਜਬੂਰੀਆਂ ਨੂੰ ਮਰਜ਼ੀਆਂ ਬਣਾਉਣੀ ਚਾਹੁੰਦਾ, ਔਰ ਜਿੱਥੋਂ ਤੱਕ ਮੇਰਾ ਦਿਲ ਕਹਿੰਦਾ, ਜਿਹੜੇ ਹਿਸਾਬ ਤੇ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਆਹ ਤੇਰਾਂ ਜ਼ੀਰੋ ਕਰ ਦਿਓ, ਅਗਲੇ ਛੇ ਸੱਤ ਮਹੀਨਿਆਂ 'ਚ ਇਹ ਮਜਬੂਰੀਆਂ ਮਰਜ਼ੀ 'ਚ ਬਦਲ ਜਾਣਗੀਆਂ। ਤੁਹਾਡੀ ਮਰਜ਼ੀ ਹੋਊਗੀ ਇਲਾਜ ਸਰਕਾਰੀ 'ਚ ਕਰਾਉਣਾ ਜਾਂ ਪ੍ਰਾਈਵੇਟ 'ਚ ਕਰਾਉਣਾ ਹੈ, ਇਲਾਜ ਇੱਕੋ ਜਿਹਾ ਹੋਊਗਾ, ਇੱਧਰ ਪ੍ਰਾਈਵੇਟ 'ਚ ਪੈਸੇ ਲੱਗਣਗੇ, ਇੱਧਰ ਲੱਗਣਗੇ ਨਹੀਂ। ਬਸ ਤੁਹਾਡੀ ਮਰਜ਼ੀ ਹੋਊਗੀ ਬੱਚਾ ਸਰਕਾਰੀ 'ਚ ਪੜ੍ਹਾਉਣਾ ਜਾਂ ਪ੍ਰਾਈਵੇਟ 'ਚ ਪੜ੍ਹਾਉਣਾ, ਪੜ੍ਹਾਈ ਇੱਕੋ ਜਿਹੀ ਹੋਊਗੀ, ਉੱਧਰ ਫੀਸ ਲੱਗੂਗੀ, ਇੱਧਰ ਨਹੀਂ ਲੱਗੂਗੀ। ਆਹ ਕਰਨਾ ਚਾਹੁੰਦਾ ਮੈਂ, ਤੁਹਾਡੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਦਲਿਤ ਪਰਿਵਾਰ, ਗਰੀਬ ਪਰਿਵਾਰ, ਮੈਂ ਦੇਖਦਾ ਇੰਨੂਆਂ ਨਾਲ ਨਾ, ਇੱਥੇ ਮੈਂ ਪਿੰਡ ਗਿਆ ਇੱਕ ਦਿਨ, ਚਾਚੀ ਹੈ ਸਾਡੀ, ਸਾਡੇ ਨਾਲ ਪਹਿਲਾਂ ਸੀਰੀ ਰਲੇ ਹੁੰਦੇ ਸੀ ਉਹ ਚਾਚੀ, ਭਰੀ ਚੱਕੀ ਆਵੇ ਸਾਹਮਣਿਓਂ। ਮੈਂ ਸੋਚਿਆ ਭਗਵੰਤ ਮਾਨਾ ਕਿੰਨੇ ਸਾਲ ਹੋ ਗਏ ਦੇਖਦਿਆਂ ਨੂੰ, ਇਹਨਾਂ ਦੇ ਸਿਰ ਤੋਂ ਭਰੀਆਂ ਹੀ ਨਹੀਂ ਲਹੀਆਂ ਯਾਰ। ਮੈਂ ਰੋਕ ਲਈ ਗੱਡੀ, ਰੋਕ ਲਈ, ਉਹਨੇ ਭਰੀ ਸੁੱਟਤੀ, ਲੱਕੜਾਂ ਸੀ ਐ ਸੁੱਟ, ਮੇਰਾ ਸਿਰ ਪਲੋਸਤਾ, ਪੁੱਤ ਕਿਵੇਂ ਆ? ਠੀਕ। ਜੋ ਸਿਰ ਪਲੋਸਤਾ ਨਾ, ਚੁੰਨੀ ਥੋੜ੍ਹੀ ਜਿਹੀ ਪਿੱਛੇ ਹੋ ਗਈ, ਤਾਂ ਮੈਂ ਦੇਖਿਆ ਇੱਥੇ ਗੋਲ ਇੱਕ ਨਾ ਸਿਰ ਤੇ ਇੱਕ ਗੋਲ ਜਿਹਾ ਗੰਜ ਸੀਗਾ। ਮਤਲਬ ਮੈਂ ਕਿਹਾ ਚਾਚੀ ਆਹ ਕੀ ਹੋ ਗਿਆ, ਕੋਈ ਬਿਮਾਰੀ ਤਾਂ ਨਹੀਂ ਹੋ ਗਈ? ਕਹਿੰਦੀ ਨਾ ਪੁੱਤ, ਇੰਨੂ ਨੇ ਝਾੜ ਤੇ। ਇੰਨੂ ਸਮਝਦੇ ਹੋ ਕੀ ਹੁੰਦਾ ਇੰਨੂ? ਐਂ ਜਿਹੜਾ ਬੱਠਲ ਦੇ ਥੱਲੇ ਰੱਖਣ ਵਾਸਤੇ ਹੁੰਦਾ ਨਾ, ਆਪਣੇ ਇਲਾਕੇ 'ਚ ਉਹਨੂੰ ਇੰਨੂ ਕਹਿੰਦੇ ਆ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਪੰਡ, ਉਹਦਾ ਸਿਰ ਕਦੇ ਖਾਲੀ ਹੋ ਨਹੀਂ ਰਹਿੰਦੇ ਯਾਰ। ਮੈਨੂੰ ਬਹੁਤ ਦੁੱਖ ਹੋਇਆ ਜੀ ਇਸ ਗੱਲ। ਮੈਂ ਕਿਹਾ ਚਾਚੀ ਕੋਈ ਨਹੀਂ, ਮੁੰਡਾ ਕਿੱਥੇ ਹੈ? ਕਹਿੰਦੀ ਪੁੱਤ ਤੇਰੇ ਵਾਲੇ ਸਕੂਲ 'ਚ ਪੜ੍ਹਦਾ। ਮੈਂ ਕਿਹਾ ਮੈਂ ਕਿਹੜਾ ਸਕੂਲ ਖੋਲ੍ਹ ਲਿਆ? ਕਹਿੰਦੀ ਨਹੀਂ, ਜਿਹੜਾ ਸਰਕਾਰੀ ਵਧੀਆ ਬਣਾਤਾ ਉਹ 'ਚ ਪੜ੍ਹਦਾ। ਤੇ ਉਹਨੂੰ ਮੈਂ ਕਿਹਾ ਫਿਰ ਤੂੰ ਐਂ ਕਰ, ਉਹਨੂੰ ਅਫਸਰ ਬਣਾਉਂਦੇ ਆ। ਅੱਜ ਉਹ ਮੁੰਡਾ ਜਿਹੜਾ ਉਹ ਬਹੁਤ ਉੱਚ ਸਿੱਖਿਆ ਲੈ ਰਿਹਾ ਯੂਨੀਵਰਸਿਟੀ 'ਚ, ਤੇ ਮੈਨੂੰ ਉਮੀਦ ਹੈ ਕਿ ਉਹ ਐਸੇ ਸਮੈਸਟਰ 'ਚ ਜੇ ਸਾਰਾ ਪੰਜਾਬ ਕਾਮਯਾਬ ਬਣਾਉਣਾ ਤਾਂ ਸਾਰਿਆਂ ਨੂੰ ਤਾਂ ਚੱਕਣਾ ਪੈਣਾ ਵੀਰੋ। ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰ ਸਕਦੇ। ਲਕੀਰਾਂ ਸਾਰਿਆਂ ਦੀਆਂ ਵੱਡੀਆਂ ਕਰੋ, ਸਾਰਿਆਂ ਦੀਆਂ ਲਕੀਰਾਂ। ਆ ਕਣਕ ਆਟੇ ਦੀ ਗੱਲ ਆ ਗਈ, ਕਹਿੰਦੇ ਜੀ ਜੀ ਬਹੁਤ ਖਤਰਨਾਕ ਪਾਰਟੀ ਆ ਗਈ, ਇਹ ਤਾਂ ਜੀ ਕਹਿੰਦੇ ਘਟਾਤਾ ਰਾਸ਼ਨ। ਕਿੱਥੋਂ ਘਟਾਤਾ? ਤਿੰਨ ਮਹੀਨਿਆਂ ਬਾਅਦ ਪੰਦਰਾਂ ਕਿਲੋ ਦਿੰਦੇ ਸੀ, ਅਸੀਂ ਹਰੇਕ ਮਹੀਨੇ ਪੰਜ ਕਿਲੋ ਤੋਂ ਬਾਅਦ ਕਰਤਾ ਵੀ ਮਹੀਨੇ ਬਾਅਦ ਦਿਓ। ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਦੇ ਤੌਰ ਤੇ, ਆਟਾ ਲੈਣਾ ਜਾਂ ਲੈਣੀ ਹੈ? ਜੇ ਆਟਾ ਲੈਣਾ ਅਸੀਂ ਪਿਸਾ ਕੇ ਦੇਵਾਂਗੇ, ਜੇ ਕਣਕ ਲੈਣੀ ਹੈ ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਿਸਾਈ ਦਾ ਪੈਸਾ ਸਰਕਾਰ ਦਾ ਬਚਦਾ। ਜੇ ਕਣਕ ਲੈਣੀ ਕਣਕ ਲੈ ਲਓ। ਜੇ ਸੌ ਘਰ ਨੇ, ਸੌ ਦੇ ਸੌ ਘਰ ਕਹਿੰਦੇ ਨੇ ਕਣਕ ਚਾਹੀਦੀ ਹੈ, ਕਣਕ ਦੇਵਾਂਗੇ। ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ 'ਚ ਆਈ ਸੀ, ਜਮਾ ਲਾਲ ਰੰਗ ਦੀ। ਉਹ ਨਹੀਂ ਦਿੰਦੇ ਜਿਹਦੇ 'ਚ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ, ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕ ਨਹੀਂ ਦਿੰਦੇ। ਜਿਹੜੇ ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਹੈ, ਉਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ। ਤਾਂ ਕਮੀਆਂ ਦੇ ਵਿਹੜੇ ਸੂਰਜ ਚੜੂਗਾ, ਨਹੀਂ ਤਾਂ ਨਹੀਂ ਚੜਨਾ। ਪੋਸਟ ਮੈਟ੍ਰਿਕ ਜਦੋਂ ਸਾਰੇ ਸਕਾਲਰਸ਼ਿਪ ਅਸੀਂ ਕਹਿਤਾ, ਕਾਲਜਾਂ ਨੂੰ ਕਹਿਤਾ, ਲੜਾਈ ਸਾਡੇ ਨਾਲ ਹੈ, ਸਾਡੀ ਸੈਂਟਰ ਨਾਲ ਹੈ, ਇਹ ਲੜਾਈਆਂ ਅਸੀਂ ਬਾਅਦ ਚ ਲੜ ਲਾਂਗੇ। ਕਿਸੇ ਵੀ ਬੱਚੇ ਦਾ ਰੋਲ ਨੰਬਰ ਜਾਂ ਉਹਦਾ ਕੋਈ ਸਰਟੀਫਿਕੇਟ ਨਹੀਂ ਰੁਕਣਾ ਚਾਹੀਦਾ ਇਸ ਕਰਕੇ ਕਿ ਪੋਸਟ ਮੈਟ੍ਰਿਕ ਜਾਂ ਪ੍ਰੀ ਮੈਟ੍ਰਿਕ ਦਾ ਕੋਈ ਉਹ ਨਹੀਂ ਹੋਇਆ। ਇਸ ਮਾਮਲੇ 'ਚ ਅਸੀਂ ਬਹੁਤ ਸਖਤ ਹਾਂ। ਕਿਸੇ ਬੱਚੇ ਦੀ ਪੜ੍ਹਾਈ ਜਾਂ ਇੱਕ ਸਾਲ ਮਰ ਗਿਆ, ਸਮਝ ਲਓ ਜ਼ਿੰਦਗੀ ਦਾ ਇੱਕ ਸਾਲ ਮਰ ਗਿਆ, ਉਹਦੀ ਤਰੱਕੀ ਮਰ ਗਈ, ਅੱਗੇ ਅਫਸਰ ਬਣਨਾ ਸੀ। ਸੋ ਇਸ ਕਰਕੇ ਕਦੇ ਵੀ ਇਹ ਨਾ ਸੋਚਿਓ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ। ਸਾਡੇ ਤਾਂ ਫਾਇਦਾ ਹੀ ਫਾਇਦਾ ਹੈ। ਮੈਂ ਤਾਂ ਖਜ਼ਾਨਾ ਭਰਨਾ, ਖਜ਼ਾਨਾ ਭਰ ਕੇ ਉਹਦਾ ਮੂੰਹ ਲੋਕਾਂ ਵੱਲ ਕਰਨਾ। ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ, ਮੈਂ ਘਰੇ ਛਾਪਦਾ ਜੀ ਜਾਂ ਮੇਰੇ ਪੱਲਿਓਂ ਲੱਗਦੇ ਆ? ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਢਾਬੇ 'ਚ ਹਿੱਸਾ ਪਾਉਣਾ। ਮੈਂ ਹਿੱਸਾ ਪਾਉਣਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਇਹਨਾਂ ਨੂੰ ਜਵਾਬ ਦਿਓ ਜਿਹੜੇ।